बहुत लो चला गया है, लेकिन उसके बावजूद उनके मन में माननीय सुप्रीम कोर्ट के प्रति, संवैधानिक संस्थाओं के प्रति इतना सत्कार, इतना सम्मान था कि वो उस अवस्था में होने के बावजूद भी वो ऑनलाइन तरीके से जुड़े। तो अब हमारी सारी संवैधानिक संस्थाओं की भी ये जिम्मेदारी बनती है कि जो किसानों का विश्वास संवैधानिक संस्थाओं में है, उसको बनाए रखा जाए। और अंत में उस सुनवाई के दौरान माननीय सुप्रीम कोर्ट के माननीय जज ने यह भी कहा, ओरली उन्होंने ये कहा, मौखिक तौर पर उन्होंने ये कहा कि किसानों के इश्यूज को पैसिफाई करने के लिए, उनके कंसर्न्स को एड्रेस करने के लिए जो भी जरूरी दिशा निर्देश देने होंगे केंद्र सरकार को, वो उस पर भी विचार करेंगे। तो हमारा निवेदन है कि उस दिशा में, बातचीत की दिशा में आगे बढ़ा जाए। किसी भी तरीके की जोर जबरदस्ती करने से सब लोग, केंद्र सरकार, राज्य सरकार, संवैधानिक संस्थाएं बचे। मेरा निवेदन है सुरजीत सिंह जी को पंजाबी में रखेंगे।
ਪੱਤਰਕਾਰ ਸਾਥੀਓ, ਦੇਖੋ, ਸੁਪਰੀਮ ਕੋਰਟ ਦੇ ਵਿੱਚ ਅੱਜ ਜੋ ਇੱਕ ਵਿਅਕਤੀ ਦੀ ਕੰਟੈਂਪਟ ਦੇ ਆਧਾਰ ਤੇ ਜੋ ਸੁਣਵਾਈ ਹੋਈ ਹੈ, ਜੋ ਹੀਅਰਿੰਗ ਹੋਈ ਹੈ, ਜੋ ਸੈਂਟਰ ਸਰਕਾਰ ਦਾ ਸੋਲਿਸਿਟਰ ਜਨਰਲ ਤੁਸ਼ਾਰ ਤੁਸ਼ਾਰ ਮਹਿਤਾ ਜੀ ਨੇ ਜੋ ਉੱਥੇ ਪੇਸ਼ਕਾਰੀ ਕੀਤੀ ਹੈ, ਤੇ ਉਹ ਪੇਸ਼ਕਾਰੀ ਤੋਂ ਬਾਅਦ ਸੁਪਰੀਮ ਕੋਰਟ ਨੇ ਜੋ ਹਦਾਇਤ ਪੰਜਾਬ ਸਰਕਾਰ ਨੂੰ ਕੀਤੀ ਹੈ, ਇਹ ਸਾਰੀ ਦੀ ਸਾਰੀ ਜਿਹੜੀ ਕਾਰਵਾਈ ਹੈ, ਪੰਜਾਬ ਦੇ ਨਿਆਂ, ਸਮਾਜਿਕ ਨਿਆਂ ਦੇ ਇਤਿਹਾਸ ਦੇ ਵਿੱਚ ਅਸੀਂ ਸਮਝਦੇ ਹਾਂ ਵੀ ਇੱਕ ਸਵਾਲੀਆ ਚਿੰਨ੍ਹ ਲੱਗਦਾ ਸਾਡੀਆਂ ਨਿਆਂ ਸੰਸਥਾਵਾਂ ਤੇ, ਕਿਉਂਕਿ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਸਾਹਮਣੇ ਜਿਹੜੀ ਜੁਆਇੰਟ ਪਾਰਲੀਮੈਂਟਰੀ ਕਮੇਟੀ ਹੈ ਇਕੱਤੀ ਐਮਪੀਆਂ ਦੀ, ਜਿਹਨੇ ਸਰਬਸੰਮਤੀ ਨਾਲ ਰਿਪੋਰਟ ਦਿੱਤੀ ਹੋਈ ਹੈ ਸੁਪਰੀਮ ਕੋਰਟ ਦੇ, ਰਿਪੋਰਟ ਸੁਪਰੀਮ ਕੋਰਟ ਦੇ ਪਾਸ ਹੈ ਕਿ ਜਿਹੜੀ ਇਹਨਾਂ ਦੀ ਮੇਨ ਮੰਗ ਹੈ ਐਮਐਸਪੀ ਗਰੰਟੀ ਦੀ, ਉਹਦੇ ਨਾਲ ਦੇਸ਼ ਦਾ ਅਰਥਚਾਰਾ ਮਜ਼ਬੂਤ ਹੋਊਗਾ। ਇਹ ਮੰਗ ਫੌਰੀ ਤੌਰ ਤੇ ਮੰਨੀ ਜਾਣੀ ਚਾਹੀਦੀ ਹੈ। ਉਹਦੀ ਰਿਪੋਰਟ ਉਹਦੀ ਕਿਸੇ ਅਹ, ਸੰਸਦੀ ਕਮੇਟੀ ਦੀ ਜਿਹੜੀ ਐਗਰੀਕਲਚਰ ਵਾਲੇ ਮਸਲੇ ਤੇ ਬਣੀ ਆ, ਪਰ ਮਾਨਯੋਗ ਸੁਪਰੀਮ ਕੋਰਟ ਨੂੰ ਰਿਪੋਰਟ ਨਹੀਂ ਦਿੱਤੀ। ਮਾਨਯੋਗ ਸੁਪਰੀਮ ਕੋਰਟ ਨੇ ਜੋ ਹਾਈ ਅੰਦੋਲਨ ਦੇ ਮੁੱਦਿਆਂ ਨੂੰ ਨਿਪਟਾਰਾ ਕਰਨ ਦੀ ਖਾਤਰ ਅਹ, ਨ- ਸਾਬਕਾ ਜੱਜ।
ਪਾਵਰ ਕਮੇਟੀ ਸੀ, ਉਹ ਹਾਈ ਪਾਵਰ ਕਮੇਟੀ ਦੀ ਰਿਪੋਰਟ ਵੀ ਸੁਪਰੀਮ ਕੋਰਟ ਦੇ ਸਾਹਮਣੇ ਅ, ਪੇਸ਼। ਉਹਨਾਂ ਨੇ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਜਾਇਜ਼ ਨਹੀਂ ਕਿਹਾ। ਬਾਕੀ ਮੰਗਾਂ ਵੀ ਜੋ ਹੈ, ਕਰਜ਼ਾ ਵੀ ਵਾਜਬ ਕਰਾਰ ਦਿੰਦੇ ਹੋਏ ਕਿਸਾਨਾਂ ਦੇ ਅੰਦੋਲਨ ਦੇ ਪੱਖ ਦੇ ਵਿੱਚ ਰਿਪੋਰਟ ਦਿੱਤੀ ਹੈ। ਉਹ ਤੇ ਉਹਨਾਂ ਨੂੰ ਹਸਪਤਾਲ 'ਚ ਲੈ ਕੇ ਜਾਓ ਜੇ ਹਦਾਇਤਾਂ ਕਰ ਰਹੇ ਸੀ। ਸਾਫ਼ ਕਹਿੰਦੇ ਆ ਵੀ ਜਿਹੜੀ ਸੁਪਰੀਮ ਕੋਰਟ ਹੈ, ਉਹ ਵੀ ਉਹਦਾ ਜਿਹੜਾ ਜਿਹੜੇ ਕਹਿੰਦੇ ਹੁੰਦੇ ਨਾ ਨਿਆਂ, ਉਹ ਇਨਸਾਫ ਜਿਹੜਾ ਹੈਗਾ ਅੰਨਾ ਹੈ, ਕਾਨੂੰਨ ਅੰਨਾ ਹੈ। ਕਾਨੂੰਨ ਅੰਨੇ ਦਾ ਸਬੂਤ ਅੱਜ ਸੁਪਰੀਮ ਕੋਰਟ ਨੇ ਦੇ ਦਿੱਤਾ।
ਨਹੀਂ, ਕੀ ਵੀਡੀਓ ਕਾਨਫਰੰਸ ਨਾਲ ਪੇਸ਼ ਹੋਣਗੇ ਡੱਲੇਵਾਲ ਸਾਹਿਬ? ਜੇਕਰ ਉਹ ਕੋਈ ਗੱਲ ਸਿਰੇ ਚੜ੍ਹਦੀ ਹੈ ਤਾਂ ਕੀ ਅਨਸ਼ਨ ਛੱਡਣਗੇ ਆਪਣਾ?
ਇਹ ਦੇਖੋ ਜੀ, ਵੀਡੀਓ ਕਾਨਫਰੰਸ ਵਾਲੀ ਤਾਂ ਉਹਨਾਂ ਨੇ ਕਿਹਾ ਹੀ ਨਹੀਂ। ਵੀਡੀਓ ਕਾਨਫਰੰਸਿੰਗ ਇੱਕ ਦਿਨ ਉਹਨਾਂ ਨੇ ਆ ਪਹਿਲਾਂ ਜਦੋਂ ਵੀਹ ਤਰੀਕ ਲੰਘੀ ਹੈ, ਉਹਦੇ ਕਿਹਾ ਸੀਗਾ। ਉਹਦੇ ਉਹ ਦੇਖੀ ਆਪਣਾ ਨੂੰ, ਉਹ ਜਦੋਂ ਖੜੇ ਹੋਏ ਆ, ਉਲਟੀ ਆ ਗਈ, ਬੇਹੋਸ਼ ਹੋ ਰਹੇ ਪੰਦਰਾਂ ਦਸ ਪੰਦਰਾਂ ਮਿੰਟ। ਉਹ ਵੀਡੀਓ ਕਾਨਫਰੰਸ ਵਾਲੀ ਹੈਲਥ ਰੇਸ ਕਰਕੇ ਉਹਨਾਂ ਨੇ ਤਾਂ ਬੰਦ ਕਰਤਾ ਚੈਪਟਰ। ਅੱਜ ਹੁਣ ਤਾਂ ਉਹਨਾਂ ਨੇ ਕੋਈ ਵੀਡੀਓ ਕਾਨਫਰੰਸਿੰਗ ਨੂੰ ਦੁਬਾਰੇ ਨਹੀਂ ਕਿਹਾ ਡੱਲੇਵਾਲ ਸਾਹਿਬ ਨੂੰ ਵੀਡੀਓ ਕਾਨਫਰੰਸਿੰਗ ਕਰਕੇ ਆਪ ਕਰ। ਬਾਕੀ ਉਹਨਾਂ ਨੇ ਖੁਦ ਕਹਿਤਾ ਵੀ ਅਸੀਂ ਸੁਪਰੀਮ ਕੋਰਟ 'ਚ ਗਏ ਹੀ ਨਹੀਂ। ਸੁਪਰੀਮ ਕੋਰਟ 'ਚ ਨਾ ਕੋਈ ਵੀ ਕਿਸਾਨ ਬੰਦੀ, ਕਿਸਾਨ ਜਥੇਬੰਦੀ, ਨਾ ਕੋਈ ਫੋਰਮ ਗਿਆ ਹੀ ਨਹੀਂ। ਉਹ ਇੱਕ ਵਕੀਲ ਗਿਆ, ਵਕੀਲ ਤੋਂ ਬਾਅਦ ਹਰਿਆਣਾ ਸਰਕਾਰ ਗਈ ਹੈ। ਇਸ ਕਰਕੇ ਅਸੀਂ ਜੇ ਕੋਈ ਅਸੀਂ ਗਏ ਹੋਗੇ, ਅਸੀਂ ਪਾਰਟੀ ਬਣੇ ਹੋਗੇ ਸੁਪਰੀਮ ਕੋਰਟ ਵਾਲੀ ਕੇਸ 'ਚ, ਫਿਰ ਅਸੀਂ ਪਾਬੰਦ ਹੈਗੇ ਆ। ਸਾਡੀਆਂ ਮੰਗਾਂ ਸੈਂਟਰ ਨਾਲ ਸੰਬੰਧਿਤ ਹੈਗੀਆਂ। ਸਰਕਾਰ ਸੁਪਰੀਮ ਕੋਰਟ ਜੇ ਸੱਚਮੁੱਚ ਸੁਹਿਰਦ ਹੈ ਤਾਂ ਉਹ ਜਿਹੜੀਆਂ ਤਿੰਨ ਸੰਵਿਧਾਨਕ ਅਦਾਰਿਆਂ ਦੀਆਂ ਰਿਪੋਰਟਾਂ ਆ ਚੁੱਕੀਆਂ ਨੇ, ਜੁਆਇੰਟ ਪਾਰਲੀਮੈਂਟਰੀ ਕਮੇਟੀ ਦੀ ਰਿਪੋਰਟ ਆ ਚੁੱਕੀ ਹੈ, ਜਿਹੜੀ ਸੁਪਰੀਮ ਕੋਰਟ ਨੇ ਹਾਈ ਪਾਵਰ ਕਮੇਟੀ ਬਣਾਈ ਸੀਗੀ ਸਾਬਕਾ ਜੱਜ ਦਰਬਾਰ ਸਿੰਘ ਦੀ ਅਗਵਾਈ ਦੇ ਵਿੱਚ ਹਾਈ ਪਾਵਰ ਕਮੇਟੀ, ਉਹਦੀ ਰਿਪੋਰਟ ਆ ਚੁੱਕੀ ਹੈ। ਉਹਨਾਂ ਰਿਪੋਰਟਾਂ ਦੇ ਆਧਾਰ ਤੇ ਸੈਂਟਰ ਸਰਕਾਰ ਨੂੰ ਹਦਾਇਤ ਕਰੇ। ਸੋ ਜਿਹੜੀ ਪੰਜਾਬ ਇੱਕ ਜਿਹੜਾ ਉਹਨਾਂ ਦਾ ਵਕੀਲ ਹੈ ਸੈਂਟਰ ਸਰਕਾਰ ਦਾ ਨਿਯੁਕਤ ਹੋਇਆ ਅਹ ਸੋਲਿਸਿਟਰ ਜਨਰਲ, ਨਾਮ ਹੀ ਸ਼ਾਇਦ ਤੁਸ਼ਾਰ ਮਹਿਤਾ ਦਾ, ਉਸਨੇ ਜੋ ਅਹ, ਇੱਕ ਹਿਸਾਬ ਨਾਲ ਸ਼ਬਦ ਵਰਤੇ ਆ, ਉਹ ਸਾਨੂੰ ਐਂ ਲੱਗਦਾ ਵੀ ਉਹ ਵਕੀਲ ਦੇ ਸ਼ਬਦ ਨਹੀਂ, ਉਹ ਅਮਿਤ ਸ਼ਾਹ ਦੇ ਤੇ ਮੋਦੀ ਦੇ ਸ਼ਬਦ ਹੈ। ਸੋ ਇਸ ਕਰਕੇ ਸੈਂਟਰ ਸਰਕਾਰ ਕੋਈ ਸੁਣਵਾਈ ਕਰਨ ਦੀ ਬਜਾਏ ਕਿਸਾਨਾਂ ਦੀ, ਜਿਹੜੀਆਂ ਸਾਰੀਆਂ ਸੰਵਿਧਾਨਕ ਅਦਾਰਿਆਂ ਨੇ ਵੀ ਕਹਿ ਦਿੱਤੀਆਂ ਵੀ ਇਹ ਮੰਗਾਂ ਦੇ ਨਾਲ ਦੇਸ਼ ਦਾ ਅਰਥਚਾਰਾ ਅਰਥਚਾਰਾ ਵੀ ਮਜ਼ਬੂਤ ਹੋਊ ਜੇ ਮੰਗਾਂ ਮੰਨੀਆਂ ਜਾਂਦੀਆਂ, ਕਰੋੜਾਂ ਲੋਕਾਂ ਦਾ ਭਲਾ ਹੋਊਗਾ। ਜਿਹਦੇ ਬਾਵਜੂਦ ਵੀ ਉਹ ਅਹ, ਹੰਕਾਰੀ ਰਵੱਈਆ ਅਖਤਿਆਰ ਕਰ ਰਹੇ ਆ ਆਪਣੇ ਵਕੀਲ ਰਾਹੀਂ, ਤਾਂ ਬਿਲਕੁਲ ਆ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਦੀ ਕੋਈ ਗੈਰਤ ਨਹੀਂ ਮਰੀ। ਜਿਹੜਾ ਪੰਜਾਬ ਦਾ ਕਿਸਾਨ ਆ, ਉਹਦੀ ਗੈਰਤ ਨਹੀਂ ਮਰੀ। ਨਾ ਮੰਨਣ, ਪਰ ਸਾਨੂੰ ਕੁਰਬਾਨੀ ਕਰਨ ਤੋਂ ਨਹੀਂ ਰੋਕ ਸਕਦਾ। ਡੱਲੇਵਾਲ ਸਾਹਿਬ ਨੇ ਖੁਦ ਕਹਿਤਾ ਵੀ ਮੇਰੀ ਜਾਂ ਜਾਨ ਜਾ ਕੇ ਮੇਰਾ ਬੰਦ ਹੋਊਗਾ ਵਰਤ ਜਾਂ ਮੰਗਾਂ ਮੰਨ ਕੇ, ਤੀਜਾ ਕੋਈ ਰਾਹ ਨਹੀਂ। ਮੈਂ ਕੋਈ ਦਵਾਈ ਨਹੀਂ ਲੈਣੀ, ਕੋਈ ਮੈਂ ਖੁਰਾਕ ਨਹੀਂ ਲੈਣੀ। ਤੇ ਸਾਨੂੰ ਉਹਨਾਂ ਨੇ ਕਹਿਤਾ ਵੀ ਹੁਣ ਤੁਸੀਂ ਤਾਂ, ਮੈਂ ਤਾਂ ਪਿਆ ਇੱਥੇ, ਹੁਣ ਤੁਹਾਡੀ ਡਿਊਟੀ ਆ ਬਾਕੀ ਆਗੂਆਂ ਦੀ, ਬਾਕੀ ਵਲੰਟੀਅਰਾਂ ਦੀ ਵੀ ਇੱਥੇ ਆਪਣੀ ਤਾਇਨਾਤੀ ਪੂਰੀ ਕਰੋ, ਕੁਛ ਵੀ ਹੋ ਜਾਏ ਮੈਨੂੰ ਚੱਕ ਨਾ ਸਕਣ। ਅਸੀਂ ਕਹਿਤਾ ਵੀ ਅਸੀਂ ਖੁਦ, ਮੈਂ ਸਾਰੀ ਰਾਤ ਕੱਲ ਖੁਦ ਪਹਿਰਾ ਦਿੱਤਾ, ਦਿਨੇ ਸੁੱਤੇ ਆ, ਅੱਜ ਫੇਰ ਰਾਤ ਨੂੰ ਪਹਿਰਾ ਦੇਵਾਂਗੇ ਵੀ ਅਸੀਂ ਪਹਿਲਾਂ ਕੁਰਬਾਨ ਹੋਵਾਂਗੇ, ਸਾਨੂੰ ਮਾਰ ਕੇ ਫਿਰ ਉਹ ਚੱਕ ਸਕਣਗੇ।